ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਮੈਂ ਤੁਹਾਨੂੰ ਆਪਣਾ ਜਿਹੜਾ ਝੋਨਾ ਲਾਈਵ ਦਿਖਾ ਰਿਹਾ, ਇਹ ਆਪਣਾ P R ਇੱਕ ਸੌ ਇਕੱਤੀ ਹੈ ਤੇ ਉਹ ਉੱਪਰ ਜਿਹੜਾ ਟਾਹਲੀਆਂ ਵਾਲਾ ਖੇਤ ਹੈ ਉਹਦੇ 'ਚ P R ਇੱਕ ਸੌ ਛੱਬੀ ਲੱਗਿਆ ਹੋਇਆ। ਆਹ ਵੀ P R ਇੱਕ ਸੌ ਇਕੱਤੀ ਹੈ ਤੇ ਨੀਚੇ ਖੰਭੇ ਵਾਲਾ ਖੇਤ ਵੀ P R ਇੱਕ ਸੌ ਇਕੱਤੀ ਹੈ। ਤਕਰੀਬਨ ਆਪਣੇ ਕੋਲ ਸੱਤ ਅੱਠ ਏਕੜ ਆ ਜਿਹੜਾ P R ਇੱਕ ਸੌ ਇਕੱਤੀ ਆਪਾਂ ਪਹਿਲੀ ਵਾਰ ਇਹ ਝੋਨਾ ਜਿਹੜਾ ਲਗਾਇਆ ਹੈਗਾ। ਤੇ P R ਇੱਕ ਸੌ ਇਕੱਤੀ ਦੀਆਂ ਖਾਸੀਅਤਾਂ ਨੇ ਜਿਹੜੀਆਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਇਹਦਾ ਬੂਝਾ ਬਹੁਤ ਵਧੀਆ, ਬੂਟਾ ਬਹੁਤ ਮਾਰਦਾ ਆ। ਤੁਸੀਂ ਦੇਖ ਸਕਦੇ ਹੋ ਬੂਟੇ ਦੀ ਤਾਂ ਇਹਦਾ ਤਹਿ ਤੋੜ ਗੱਲ ਹੈ। ਤੇ ਇੱਕ ਖਾਸੀਅਤ ਇਹਦੀ ਇਹ ਆ ਕਿਸਾਨ ਵੀਰੋ ਕਿ ਇਹਦੀ ਹਾਈਟ ਘੱਟ ਹੈ, ਪਰ ਕਿਸਾਨ ਵੀਰਾਂ ਨਾਲ ਐਤਕੀ ਕੀ ਹੋਇਆ, ਜਿਨ੍ਹਾਂ ਨੇ ਝੋਨਾ ਪਹਿਲੀ ਵਾਰ ਲਾਇਆ ਉਹ ਇਹਦੀ ਹਾਈਟ ਘੱਟ ਕਰਕੇ ਜ਼ਿਆਦਾ ਯੂਰੀਆ ਦੇਣ ਕਰਕੇ ਇਹ ਝੋਨਾ ਜਿਹੜਾ ਉਹਨਾਂ ਦਾ ਖਰਾਬ ਹੋਣ ਲੱਗ ਗਿਆ ਕਿਤੇ ਕਿਤੇ, ਕਿਉਂਕਿ ਹਾਈਟ ਇਹਦੀ ਘੱਟ ਸੀ, ਉਹਨਾਂ ਨੂੰ ਲੱਗਿਆ ਕਿਤੇ ਆਊਟ ਕਰਕੇ ਆਪਣਾ ਝੋਨਾ ਨਹੀਂ ਚੱਲ ਰਿਹਾ। ਤੇ ਮੈਂ ਕਿਸਾਨ ਵੀਰੋ ਹੁਣ ਤੁਹਾਨੂੰ ਦੱਸਦਾ ਵੀ ਆਪਾਂ ਇਹਦੇ ਵਿੱਚ ਪਾਇਆ ਕੀ ਕੀ ਹੈ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਆਪਣਾ ਪਤਾ ਆਪਾਂ ਲਾਟਰਮ ਬਾਟਰਮ ਆ ਜਿਹੜਾ ਝੋਨੇ ਦੇ ਵਿੱਚ ਬਿਲਕੁਲ ਨਹੀਂ ਪਾਉਂਦੇ, ਵੀ ਜਿਵੇਂ ਆਪਾਂ ਕਹਿ ਦਈਏ ਵੀ ਰੀਜੈਂਟ ਫਲਾਣਾ ਧਮਕਾ। ਤੇ ਆਪਾਂ ਕਿਸਾਨ ਵੀਰੋ ਇਹਦੇ ਵਿੱਚ ਪਾਈ ਆਗਾ ਚਾਰ ਗੱਟੇ ਯੂਰੀਆ, ਤੇ ਪਹਿਲੀ ਯੂਰੀਆ ਕੱਲੀ, ਦੂਜੀ ਯੂਰੀਆ ਨਾਲ ਜਿੰਕ, ਤੀਜੀ ਯੂਰੀਆ ਨਾਲ ਜਿਹੜੀ ਆਪਾਂ ਪਾਈ ਆ ਇਹਦੇ ਵਿੱਚ ਪੋਟਾਸ ਪਲੱਸ ਮੈਗਨੀਸ਼ੀਅਮ ਸਲਫੇਟ। ਰੇਸਲੇ ਵਾਹਣ ਕਰਕੇ ਜਿੰਕ ਆਪਾਂ ਲਾਜ਼ਮੀ ਪਾਉਣਾ, ਤੱਤ ਆਪਾਂ ਜ਼ਰੂਰ ਦਿੰਦੇ ਹਾਂ ਸਾਰੇ ਦੇ ਸਾਰੇ ਪੂਰੇ। ਤੱਤਾਂ ਦਾ ਆਪਣਾ ਕੋਈ ਉਹ ਨਹੀਂ ਹੈਗਾ, ਤੱਤਾਂ ਤੋਂ ਬਿਨਾਂ ਨਹੀਂ ਆਪਾਂ ਕਦੇ ਫਸਲ ਨੂੰ ਜਿਹੜੀ ਖਾਦ ਦਿੰਦੇ ਹੈਗੇ। ਤੇ ਲਾਈਵ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿਸਾਨ ਵੀਰੋ, ਕਿਉਂਕਿ ਕਈ ਵਾਰ ਵੀਰ ਕਹਿੰਦੇ ਨੇ ਵੀ ਯਾਰ ਸਾਨੂੰ ਦਿਖਾਓ ਤੁਹਾਡਾ ਝੋਨਾ ਜਾਂ ਇੱਦਾਂ। ਮੈਂ ਤਾਂ ਅੱਜ ਗੇੜਾ ਮਾਰਨ ਆਇਆ ਸੀ, ਮੈਂ ਕਿਹਾ ਚਲੋ ਅੱਜ ਵੀਡੀਓ ਜਿਹੜੀ ਲਾਈਵ ਪਾ ਦਿੰਦੇ ਹਾਂ। ਤੇ ਅੱਗੇ ਕਿਸਾਨ ਵੀਰੋ ਜਿਹੜਾ ਚੌਥਾ ਯੂਰੀਆ ਦਿੱਤਾ ਆਪਾਂ, ਉਹ ਇਹਨੂੰ ਦਿੱਤਾ ਕੱਲਾ। ਪੈਂਤੀ ਦਿਨ ਦੇ ਵਿੱਚ ਆਪਾਂ ਇਹਦਾ ਜਿਹੜਾ ਯੂਰੀਆ ਉਹ ਪੂਰਾ ਕਰਤਾ। ਤੇ ਹੁਣ ਕਿਸਾਨ ਵੀਰੋ ਆਪਾਂ ਇਹਦੇ 'ਚ ਪਾਵਾਂਗੇ ਪਦਾਨ, ਕਿਉਂਕਿ ਤੁਸੀਂ ਕਹੋਗੇ ਵੀ ਤੁਸੀਂ ਤਾਂ ਪਦਾਨ ਨੂੰ ਰეკਮੈਂਡ ਨਹੀਂ ਕਰਦੇ, ਪਰ ਪਦਾਨ ਪਾਉਣ ਦਾ ਮਕਸਦ ਕਿਸਾਨ ਵੀਰੋ ਮੇਰਾ ਇਹ ਹੈ ਕਿਉਂਕਿ ਇਸ ਝੋਨੇ ਦੇ ਵਿੱਚ ਜਿਹੜਾ ਯੂਰੀਆ ਜ਼ਿਆਦਾ ਪੈ ਚੁੱਕਿਆ।
ਤੇ ਮੈਨੂੰ ਗੋਹ ਵਾਲੀ ਸੁੰਡੀ ਦੀ ਸ਼ਿਕਾਇਤ ਆ ਜਿਹੜੀ ਉਹ ਲੱਗ ਰਹੀ ਆ। ਤੇ ਬਾਕੀ ਕੋਈ ਹਜੇ ਕਲੀਅਰ ਨਹੀਂ ਹੈਗਾ, ਤਕਰੀਬਨ ਪੰਤਾਲੀ ਕੁ ਦਿਨ ਤੇ ਜਾ ਕੇ ਆਪਾਂ ਸਪਰੇਅ ਜਾਂ ਪਦਾਨ ਦਾ ਕੰਮ ਕਰਾਂਗੇ। ਮੇਰਾ ਮੰਨਣਾ ਤਾਂ ਇਹ ਆ ਵੀ ਜੋ ਪਦਾਨ ਹੈਗੀ, ਜੇ ਆਪਾਂ ਪਦਾਨ ਪਾ ਦਿੰਦੇ ਹਾਂ, ਦੇਖੋ ਮਿੱਤਰ ਕੀਟ ਤਾਂ ਜ਼ਰੂਰ ਮਰਦੇ ਨੇ, ਪਰ ਉਹਦੇ ਨਾਲ ਆਪਣੀ ਇੱਕ ਹੈ ਜਿਹੜੀ ਸਪਰੇਅ ਵੀ ਬਚਦੀ ਹੈ। ਜੇ ਆਪਾਂ ਸਪਰੇਅ ਕਰਾਂਗੇ, ਦੋ ਤੋਂ ਤਿੰਨ ਸਪਰੇਹਾਂ ਆਪਾਂ ਕਰਾਂਗੇ, ਤਾਂ ਉਹਦੇ ਨਾਲੋਂ ਆਪਾਂ ਨੂੰ ਇੱਕ ਸਪਰੇਅ ਨਾਲ ਸਰਜੂ। ਤੇ ਪਦਾਨ ਆਪਾਂ ਕਿਸਾਨ ਵੀਰੋ ਟਰਾਇਲ ਇਹ ਕਰਨਾ ਪੰਜ ਛੇ ਕਿੱਲਿਆਂ 'ਚ ਪਾ ਕੇ, ਕਿਉਂਕਿ ਮੇਰੀ ਕਿਸੇ ਨਾਲ ਅੜੋ ਝੜੀ ਹੋ ਗਈ, ਉਹ ਕਹਿੰਦਾ ਵੀ ਪਦਾਨ ਪਾਉਣ ਨਾਲ ਜੀਰੀ ਦਾ ਝਾੜ ਵੱਧਦਾ। ਮੈਂ ਕਿਹਾ ਵੀ ਨਹੀਂ ਵੱਧਦਾ, ਉਹ ਕਹਿੰਦਾ ਵੀ ਤੂੰ ਪਾ ਕੇ ਦੇਖ ਲਾ। ਤੇ ਆਪਾਂ ਕਿਸਾਨ ਵੀਰੋ ਤਾਂ ਕਰਕੇ ਡਿਸਾਈਡ ਕਰਿਆ ਵੀ ਜਿਹੜਾ ਆਪਣਾ ਇਹ ਖੇਤ ਅੱਗੇ ਆਪਾਂ ਇਹਦੇ ਸਪਰੇਅ ਕਰ ਦਿੰਦੇ, ਇਸ ਵਾਰ ਆਪਾਂ ਇਹਦੇ 'ਚ ਪਾਵਾਂਗੇ ਪਦਾਨ, ਤੇ ਪਦਾਨ ਪਾ ਕੇ ਆਪਾਂ ਚੈੱਕ ਕਰਾਂਗੇ ਵੀ ਪਰ ਨਾਲੋਂ ਝਾੜ ਵੱਧ ਰਿਹਾ ਕਿ ਘੱਟ ਰਿਹਾ। ਕਿਉਂਕਿ ਜਿਹਦਾ ਖੇਤ ਹੁੰਦਾ ਵੀਰੇ ਉਹਨੂੰ ਹਮੇਸ਼ਾ ਪਤਾ ਹੀ ਹੁੰਦਾ ਵੀ ਮੇਰਾ ਖੇਤ ਝਾੜ ਕਿੰਨਾ ਕੁ ਦੇਣ ਜੋਗਾ। ਤੇ ਬਾਕੀ ਹਜੇ ਕੋਈ ਮੇਰਾ ਪੱਕਾ ਕਲੀਅਰ ਨਹੀਂ ਵੀ ਮੂਡ ਬਣ ਜੇ ਆਪਾਂ ਸਪਰੇਅ ਕਰ ਦਈਏ। ਵੈਸੇ ਆਪਾਂ ਸਪਰੇਅ ਦੇ ਹੱਕ 'ਚ ਆ, ਪਦਾਨ ਦੇ ਆਪਾਂ ਨਹੀਂ ਹੱਕ 'ਚ ਹੈਗੇ, ਕਿਉਂਕਿ ਸਪਰੇਅ ਸਸਤੀ ਵੀ ਪੈਂਦੀ ਆ ਤੇ ਸਾਈਡ ਇਫੈਕਟ ਵੀ ਘੱਟ ਹੈ। ਤੇ ਬਾਕੀ ਕਿਸਾਨ ਵੀਰੋ ਜਿਹੜਾ ਆਪਣਾ ਉਹ ਸਾਹਮਣੇ ਖੇਤ ਹੈ ਉੱਧਰ, ਜਿੱਥੇ ਆਪਾਂ ਆਲੂ ਵਗੈਰਾ ਲਾਉਣੇ ਆ, ਆਪਣਾ ਉੱਚਾ ਖੇਤ ਹੈ ਜਿਹੜਾ, ਤੇ ਜਿੱਥੇ ਪਾਈਪਲਾਈਨ ਪਾਈ ਹੋਈ ਆ, ਉੱਥੇ ਕਿਸਾਨ ਵੀਰੋ ਆਪਾਂ ਲਾਈ ਹੋਈ ਆ ਪੰਦਰਾਂ ਸੌ ਨੌ। ਪੰਦਰਾਂ ਸੌ ਨੌ ਮੈਨੂੰ ਵੈਰਾਈਟੀ ਹੈ ਜਿਹੜੀ, ਆਪਾਂ ਜ਼ਿੰਦਗੀ ਦੀ ਸੱਚਾਈ ਦੱਸਦੇ ਹਾਂ, ਆਪਾਂ ਬਾਸਮਤੀ ਦੇ ਹੱਕ 'ਚ ਬਿਲਕੁਲ ਨਹੀਂ ਹੈਗੇ, ਪਰ ਉਹ ਮੈਨੂੰ ਲਾਉਣੀ ਪੈ ਗਈ ਆਲੂਆਂ ਦੀ ਮਜਬੂਰੀ ਕਰਕੇ। ਸੱਤ ਅੱਠ ਏਕੜ ਮੈਂ ਆਲੂਆਂ ਕਰਕੇ ਜਿਹੜੀ ਪੰਦਰਾਂ ਸੌ ਨੌ ਲਾਈ ਆ, ਪਰ ਮੈਨੂੰ ਵਧੀਆ ਨਹੀਂ ਲੱਗੀ, ਕਿਉਂਕਿ ਇੱਕ ਤਾਂ ਉਹ ਮਨ ਤੇ ਦਿਮਾਗ ਤੇ ਟੈਨਸ਼ਨ ਬਹੁਤ ਪਾਉਂਦੀ ਹੈ। ਪਹਿਲੀ ਗੱਲ ਤਾਂ ਉਹਦੀ ਟੈਨਸ਼ਨ ਇਹ ਰਹਿੰਦੀ ਆ ਵੀ ਪੰਦਰਾਂ ਸੌ ਨੌ ਦਾ ਰੇਟ ਕਿੰਨਾ ਕੁ ਰਹੂ, ਕਿੰਨਾ ਕੁ ਨਾ, ਦੂਜੀ ਉਹਦੇ ਝਾੜ ਦੀ, ਤੀਜੀ ਉਹਦੀ ਸੇਵਾ ਦੀ, ਚੌਥੀ ਉਹਦੀ ਝੰਡੇ ਰੋਗ ਦੀ, ਤੇ ਪੰਜਵੀਂ ਉਹਦੀ ਘੰਡੀ ਰੋਗ ਦੀ। ਉਸ ਤੋਂ ਵਧੀਆ ਕਿਸਾਨ ਵੀਰੋ ਮੈਨੂੰ ਸਾਰਿਆਂ ਤੋਂ ਵਧੀਆ ਜਿਹੜੀ ਕਿਸਮ ਲੱਗਦੀ ਆ ਪੀ ਆਰ ਇੱਕ ਸੌ ਛੱਬੀ ਲੱਗਦੀ ਆ। ਕੇਰਾਂ ਲਾਓ, ਝੋਟੇ ਕੁੱਟ ਬੀਜ ਹੈ, ਤਿੰਨ ਯੂਰੀਆ ਦਵੋ, ਚਾਲੀ ਦਿਨ ਤੇ ਜਾ ਕੇ ਜਾਂ ਪਦਾਨ ਪਾ ਦਿਓ ਜਾਂ ਕਰ ਦਿਓ ਸਪਰੇਅ, ਬਾਰੇ ਨਿਆਰੇ ਨੇ ਤੁਹਾਡੇ। ਨਾ ਕੋਈ ਝਾੜ ਦੀ ਟੈਨਸ਼ਨ, ਨਾ ਕਿਸੇ ਹੋਰ ਦੀ ਟੈਨਸ਼ਨ, ਨਾ ਕੋਈ ਉੱਲੀ ਛੁੱਲੀ ਦੀ ਟੈਨਸ਼ਨ। ਮੈਨੂੰ ਬਹੁਤ ਵਧੀਆ ਲੱਗਦੀ ਆ। ਪਰ ਇਕੱਤੀ ਵੀ ਵਧੀਆ ਲੱਗੀ, ਪਰ ਇਹਦੇ ਝਾੜ ਦਾ ਐਤਕੀ ਪਤਾ ਲੱਗੂ। ਵੈਸੇ ਦੇਖੋ ਤੁਸੀਂ ਇਸ ਵਾਰ ਬਹੁਤ ਵੱਡੇ ਰਕਬੇ ਦੇ ਵਿੱਚ ਲੱਗੀ ਹੈ ਇਹ, ਪਰ ਮੈਨੂੰ ਇੱਕ ਸੌ ਛੱਬੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ, ਕਿਉਂਕਿ ਯਾਰ ਉਹ ਤਾਂ ਇੱਦਾਂ ਨਾ ਜਿਵੇਂ ਆਪਾਂ ਕਹਿ ਦਈਏ ਵੀ ਪਤਾ ਹੀ ਨਹੀਂ ਲੱਗਦਾ ਯਾਰ ਕਦੋਂ ਆਪਾਂ ਉਹਨੂੰ ਲਾਇਆ ਤੇ ਕਦੋਂ ਉਹ ਗੋਬ 'ਚ ਆ ਗਈ ਤੇ ਕਦੋਂ ਉਹ ਵੱਢਣ ਤੇ ਆ ਗਈ। ਬਹੁਤ ਜਲਦੀ ਯਾਰ ਰੇਹ ਪੂਰਾ ਕਰਦੇ ਕਰਦੇ ਤਾਂ ਉਹ ਨਿਸਰਨ ਲੱਗ ਜਾਂਦੀ ਆ।
ਕਹਾਵਤ ਦੇ ਤੌਰ ਤੇ, ਸੀਰੀਅਸ ਨਾ ਲੈ ਜਿਓ ਕਿਤੇ। ਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਜਿਹੜੀ ਫਸਲ ਹੈ ਵਧੀਆ ਲੱਗੀ ਹੋਵੇਗੀ, ਕਿਉਂਕਿ ਮੈਂ ਅਕਸਰ ਵੀਡੀਓ ਜਿਹੜੀ ਪਾਉਂਦਾ ਰਹਿਣਾ ਗਾ, ਮੈਂ ਬੋਲ ਕੇ ਵੀਡੀਓ ਪਾ ਦਿੰਦਾ, ਪਰ ਅੱਜ ਮੇਰਾ ਦਿਲ ਕਰਿਆ ਵੀ ਆਪਾਂ ਤੁਹਾਡੇ ਨਾਲ ਜਿਹੜੀ ਇਹ ਜਾਣਕਾਰੀ ਆ ਵੀ ਆਪਣੇ ਖੇਤ ਬਾਰੇ, ਉਹ ਤੁਹਾਡੇ ਨਾਲ ਆਪਾਂ ਲਾਈਵ ਸ਼ੇਅਰ ਕਰੀਏ, ਵੀ ਤੁਹਾਡੇ ਮਨ ਦੇ ਵਿੱਚ ਡਾਊਟ ਨਾ ਰਹੇ। ਹੁਣ ਆਪਾਂ ਇਦਾਂ ਹੀ ਜਾਣਕਾਰੀ ਸ਼ੇਅਰ ਕਰਿਆ ਕਰਾਂਗੇ ਤੁਹਾਡੇ ਨਾਲ। ਤੇ ਵੀਡੀਓ ਘੱਟ ਪਾਉਣ ਦਾ ਦਾ ਕਾਰਨ ਇਹ ਆ ਵੀਰੋ, ਕਿਉਂਕਿ ਤੁਹਾਨੂੰ ਪਤਾ ਇਕੱਲੇ ਜਣੇ ਕਰਕੇ ਖੇਤੀ ਬਹੁਤ ਹੈ ਤੇ ਮੈਂ ਨਾਲ ਆਪਣਾ ਪਸ਼ੂਆਂ ਦਾ ਵੀ ਕੰਮ ਹੈ, ਤਾਂ ਕਰਕੇ ਟਾਈਮ ਥੋੜ੍ਹਾ ਜਿਹਾ ਘੱਟ ਲੱਗਦਾ ਸੀ। ਪਰ ਫੋਨ ਫੋਨ ਤੇ ਆਪਣਾ ਵੀਰਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ। ਤੇ ਤੁਸੀਂ ਵੀ ਕਿਸਾਨ ਵੀਰੋ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਡੇ ਕਿਹੜਾ ਝੋਨਾ ਲਾਇਆ ਹੋਇਆ ਤੇ ਕਿਵੇਂ ਖੜਾ। ਤੇ ਇੱਕ ਗੱਲ ਕਿਸਾਨ ਵੀਰੋ ਆ ਜ਼ਰੂਰ ਦੱਸਿਓ ਮੈਨੂੰ ਵੀ P R ਇੱਕ ਸੌ ਇਕੱਤੀ ਦੇ ਵਿੱਚ ਤੁਹਾਡੇ ਬੌਣਾ ਬੂਝਾ ਕਿੰਨਾ ਕੁ ਆਇਆ। ਆ ਡਿਵਾਰਫ ਵਾਇਰਸ ਕਹਿ ਦਿੰਦੇ ਆ ਜਿਹਨੂੰ ਆਪਾਂ, ਚਾਈਨਾ ਦਾ ਬੂਟਾ, ਚਾਈਨਾ ਵਾਇਰਸ। ਆਪਣੇ ਕਿਸਾਨ ਵੀਰੋ P R ਇੱਕ ਸੌ ਇਕੱਤੀ ਦੇ ਵਿੱਚ ਆ ਵੀ ਖੇਤ ਦੇਖੋ, ਪਰ ਆ ਇੱਕ ਸੌ ਛੱਬੀ ਦੇਖ ਲਓ ਕਿਸਾਨ ਵੀਰੋ, ਇਹਦਾ ਟੌਰ ਲਹਿਦਾ ਹੀ ਆ, ਮਨ ਖੁਸ਼ ਕਰ ਦਿੰਦੀ ਆ। ਇੱਕ ਸੌ ਇਕੱਤੀ ਵੀ ਦੇਖੋ, ਬੂਝਾ ਦੇਖੋ ਇਹਦਾ, ਬਹੁਤ ਸ਼ਾਨਦਾਰ ਬੂਝਾ। ਤੇ ਇਹਦੇ 'ਚ ਕਿਸਾਨ ਵੀਰੋ ਆਪਣੇ ਤਕਰੀਬਨ ਜਿੱਦਾਂ ਆਪਾਂ ਕਹਦੀਏ ਹਜ਼ਾਰ ਪੰਦਰਾਂ ਸੌ ਬੂਟੇ ਮਗਰ ਇੱਕ ਬੂਟਾ ਆਇਆ, ਉਹ ਵੀ ਕਿਤੇ ਟਾਮਾ ਟੱਲਾ ਕਿਸੇ ਖੇਤ 'ਚ ਦਿਖ ਜੇ, ਕਿਤੇ ਨਾ ਦਿਖੇ, ਬਹੁਤ ਜ਼ਿਆਦਾ ਘੱਟ। ਕਿਉਂਕਿ ਆਪਣੀ P R ਇੱਕ ਸੌ ਇਕੱਤੀ ਕਿਸਾਨ ਵੀਰੋ ਲਾਈ ਹੋਈ ਆ ਜਿਹੜੀ, ਉਹ ਲਾਈ ਹੋਈ ਆ ਤਕਰੀਬਨ ਤਕਰੀਬਨ ਆਪਣੇ ਚਾਰ ਜੁਲਾਈ ਤੋਂ ਲੈ ਕੇ ਸੱਤ ਅੱਠ ਜੁਲਾਈ ਤੱਕ। ਜਿਹੜੀ ਗੇਤੀ ਲਾਈ ਹੋਈ ਆ ਕਿਸਾਨ ਵੀਰੋ P R ਇੱਕ ਸੌ ਇਕੱਤੀ, ਉਹਦੇ 'ਚ ਬਹੁਤ ਜ਼ਿਆਦਾ ਆਇਆ ਹੈ, ਪਰ ਆਪਣੇ ਬਹੁਤ ਜ਼ਿਆਦਾ ਘੱਟ ਹੈ। ਤੇ ਝੋਨਾ ਆਪਣਾ ਵਧੀਆ ਖੜ੍ਹਾ, ਤੇ ਬਾਕੀ ਝਾੜ ਦੀ ਰਿਪੋਰਟ ਤੁਹਾਨੂੰ ਜ਼ਰੂਰ ਦਵਾਂਗੇ। ਤੇ ਹੁਣ ਕਿਸਾਨ ਵੀਰੋ ਆਪਾਂ ਜਿਹੜੀਆਂ ਵੀਡੀਓ ਨੇ ਤੁਹਾਡੇ ਨਾਲ ਐਦਾਂ ਹੀ ਸ਼ੇਅਰ ਕਰਿਆ ਕਰਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ। ਧੰਨਵਾਦ।